ਹੈਲੋ ਦੋਸਤੋ, ਮੈਂ Lakhvir ਸਿੰਘ ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ 8ਵੀਂ ਕਲਾਸ ਦੀ ਜਿਓਮੈਟਰੀਕਲ ਡਰਾਇੰਗ ਦੀ ਕਿਤਾਬ ਦੇ ਇਸ ਪ੍ਰਸ਼ਨ ਦਾ ਹੱਲ ਕਰਾਂਗੇ। ਆਓ ਸਭ ਤੋਂ ਪਹਿਲਾਂ ਆਪਾਂ ਇਸ ਦੀ ਰਚਨਾ ਦੇਖ ਲੈਂਦੇ ਹਾਂ। ਪ੍ਰਸ਼ਨ ਨੰਬਰ 2, ਦਿੱਤੀ ਹੋਈ ਰੇਖਾ AB ਤੇ ਸਮ ਛੇ ਭੁਜ ਬਣਾਓ। ਰਚਨਾ: AB ਰੇਖਾ ਲਓ। AB ਨੂੰ ਕੇਂਦਰ ਮੰਨ ਕੇ AB ਦੂਰੀ ਦੀਆਂ ਦੋ ਚਾਪਾਂ ਲਾਓ ਜੋ ਆਪਸ ਦੇ ਵਿੱਚ ਬਿੰਦੂ O ਤੇ ਕੱਟਣ। O ਨੂੰ ਕੇਂਦਰ ਮੰਨ ਕੇ OA ਦੂਰੀ ਦੀ ਪ੍ਰਕਾਰ ਖੋਲ੍ਹ ਕੇ ਚੱਕਰ ਖਿੱਚੋ। ਇਸ ਚੱਕਰ ਦੀ ਪਰਿਧੀ ਤੇ AB ਰੇਖਾ ਦੇ ਬਰਾਬਰ ਬਾਕੀ ਭੁਜਾਵਾਂ BC, CD, DE ਅਤੇ EF ਕੱਟੋ। B ਨੂੰ C ਨਾਲ, C ਨੂੰ D ਨਾਲ, D ਨੂੰ B ਨਾਲ, E ਨੂੰ F ਨਾਲ ਮਿਲਾ ਕੇ F ਨੂੰ A ਨਾਲ ਮਿਲਾਓ। ABCDEF ਲੋੜੀਂਦੀ ਸਮ ਛੇ ਭੁਜ ਹੈ। ਆਓ ਦੋਸਤੋ, ਹੁਣ ਆਪਾਂ ਇਸ ਨੂੰ ਪੇਪਰ ਤੇ ਬਣਾ ਕੇ ਦੇਖਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ ਰੇਖਾ AB ਲਵਾਂਗੇ। ਫਿਰ ਅਸੀਂ B ਤੇ ਰੱਖ ਕੇ A ਜਿੰਨੀ ਪ੍ਰਕਾਰ ਖੋਲਾਂਗੇ। ਅਤੇ ਫਿਰ ਅਸੀਂ B ਤੇ ਰੱਖ ਕੇ ਹੀ ਇੱਕ ਚਾਪ ਲਗਾਵਾਂਗੇ। ਫਿਰ ਅਸੀਂ ਪ੍ਰਕਾਰ ਨੂੰ ਛੇੜੇ ਬਿਨਾਂ A ਤੇ ਰੱਖ ਕੇ ਫਿਰ ਤੋਂ ਚਾਪ ਲਗਾਵਾਂਗੇ ਤੇ ਉੱਪਰ ਵਾਲੀ ਚਾਪ ਨੂੰ ਕੱਟ ਦੇਵਾਂਗੇ। ਇਸ ਪੁਆਇੰਟ ਦਾ ਨਾਮ ਅਸੀਂ O ਰੱਖ ਦੇਵਾਂਗੇ। ਫਿਰ ਅਸੀਂ O ਦੇ ਉੱਪਰ ਪ੍ਰਕਾਰ ਰੱਖ ਕੇ A ਜਿੰਨੀ ਖੋਲਾਂਗੇ ਅਤੇ ਇੱਕ ਸਰਕਲ ਲਗਾ ਦੇਵਾਂਗੇ। ਫਿਰ ਅਸੀਂ B ਤੋਂ ਰੱਖ ਕੇ ਕੱਟ ਲਗਾਵਾਂਗੇ, ਫਿਰ ਉਸ ਤੋਂ ਅੱਗੇ ਅਤੇ ਇਸ ਤਰ੍ਹਾਂ ਕੱਟ ਲਗਾਉਂਦੇ ਜਾਵਾਂਗੇ। ਫਿਰ ਅਸੀਂ ਇਹਨਾਂ ਦੇ ਨਾਮ ਰੱਖ ਦੇਵਾਂਗੇ। ਫਿਰ ਅਸੀਂ ਇਹਨਾਂ ਸਾਰੇ ਪੁਆਇੰਟਸ ਨੂੰ ਮਿਲਾ ਦੇਵਾਂਗੇ।
ਠੀਕ ਹੈ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਅੱਗੇ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਰਵਾਂਗੇ।